ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ PSSSB Subordinate Service Selection Board ਵੱਲੋਂ ਵੱਖ-ਵੱਖ ਪੋਸਟਾਂ ਦਾ ਐਗਜ਼ਾਮ ਲਿਆ ਜਾ ਰਿਹਾ ਹੈ, ਜਿਹੜਾ ਕਿ 22/12/2024 ਨੂੰ ਲਿਆ ਜਾ ਰਿਹਾ ਹੈ। ਕਿਹੜੀਆਂ-ਕਿਹੜੀਆਂ ਪੋਸਟਾਂ ਨੇ ਜਿਨ੍ਹਾਂ ਦਾ ਪੇਪਰ 22 ਦਸੰਬਰ ਨੂੰ ਹੋਣ ਜਾ ਰਿਹਾ ਹੈ, ਐਡਮਿਟ ਕਾਰਡ ਕਿਵੇਂ ਡਾਊਨਲੋਡ ਕਰਨਾ ਹੈ ਤੇ ਐਗਜ਼ਾਮ ਸੈਂਟਰ ਆਦਿ ਬਾਰੇ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣਾ, ਤਾਂ ਕਿ ਸਹੀ ਅਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਤਾਂ ਦੋਸਤੋ, ਵੀਡੀਓ ਨੂੰ ਹੁਣ ਅੱਗੇ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਵਾਲੀ ਵੈਬਸਾਈਟ ਨੂੰ ਓਪਨ ਕਰ ਲੈਣਾ ਜੀ। ਤੁਸੀਂ ਗੂਗਲ ਤੇ ਸਰਚ ਕਰਨਾ ਹੈ sssb.punjab.gov.in। Search ਕਰਨ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਦਾ ਵੈਬਸਾਈਟ ਦਾ ਇੰਟਰਫੇਸ ਤੁਹਾਨੂੰ ਦਿਖਾਈ ਦੇਵੇਗਾ। ਉਸ ਤੋਂ ਬਾਅਦ ਤੁਸੀਂ ਇੱਥੇ ਡਾਊਨਲੋਡ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਨਾ ਹੈ। ਇੱਥੇ ਕਲਿੱਕ ਕਰਨ ਤੋਂ ਬਾਅਦ ਇਹ ਨੈਕਸਟ ਪੇਜ ਓਪਨ ਹੋਏਗਾ ਜੀ। ਨੈਕਸਟ ਪੇਜ ਉੱਪਰ ਤੁਹਾਨੂੰ ਇੱਥੇ ਨੀਚੇ ਜਿੱਥੇ ਡਾਊਨਲੋਡ ਸਿਲੇਬਸ ਲਿਖਿਆ ਹੋਇਆ, ਇੱਥੇ ਤੁਹਾਨੂੰ ਇੱਕ 18/12/2024 ਲਿਖਿਆ ਹੋਇਆ, ਕਲਿੱਕ ਹੈ ਡਾਊਨਲੋਡ ਐਡਮਿਟ ਕਾਰਡ। ਇੱਥੇ ਇਸ਼ਤਿਹਾਰ ਨੰਬਰ 3/23, ਇਸ਼ਤਿਹਾਰ ਨੰਬਰ 8/23 ਤੇ ਇਸ਼ਤਿਹਾਰ ਨੰਬਰ 5/24 ਹੈ, ਜਿਹੜਾ ਕਿ ਉਹਦੇ ਰਿਟਨ ਟੈਸਟ ਵਾਸਤੇ ਜਿਹੜਾ ਕਿ ਇੱਥੇ ਲਿੰਕ ਦਿੱਤਾ ਹੋਊਗਾ। ਇੱਥੇ 22/12/2024 ਨੂੰ ਜਿਹੜਾ ਕਿ ਐਗਜ਼ਾਮ ਹੋਣਾ, ਇਹਦੇ ਐਡਮਿਟ ਕਾਰਡ ਤੁਸੀਂ ਇਸ ਵਾਲੇ ਲਿੰਕ ਤੇ ਕਲਿੱਕ ਕਰਕੇ ਡਾਊਨਲੋਡ ਕਰ ਸਕਦੇ ਹੋ। ਤਾਂ ਦੋਸਤੋ, ਇਸ ਵਾਲੇ ਲਿੰਕ ਤੇ ਅਸੀਂ ਕਲਿੱਕ ਕਰਾਂਗੇ। ਉਸ ਤੋਂ ਬਾਅਦ ਨੈਕਸਟ ਪੇਜ ਓਪਨ ਹੋਏਗਾ, ਜਿੱਥੇ ਕਿਹੜੀਆਂ-ਕਿਹੜੀਆਂ ਪੋਸਟਾਂ ਨੇ ਜਿਨ੍ਹਾਂ ਦਾ 22/12/2024 ਨੂੰ ਐਗਜ਼ਾਮ ਹੋਣਾ ਹੈ। Surveyor Director Archaeology, ਜਿਹਦੀਆਂ ਕਿ ਤਿੰਨ ਐਡਵਰਟਾਈਜ਼ਮੈਂਟ 3/2023 ਆ, ਇਹਦਾ ਪੇਪਰ ਹੋਏਗਾ ਜੀ। Proof Reader ਇਸ਼ਤਿਹਾਰ ਨੰਬਰ ਜਿਹੜਾ ਕਿ 4/23 ਆ ਤੇ Copy Holder ਦਾ ਵੀ ਇਸ਼ਤਿਹਾਰ ਨੰਬਰ 4/23 ਹੈ ਜੀ। Ship Modeling Instructor ਦੀ 8/2023 ਆ ਤੇ Aero Modeling Instructor ਦੀਆਂ ਜਿਹੜੀਆਂ ਪੋਸਟਾਂ ਨੇ, ਇੰਸਟ੍ਰਕਟਰ ਦੀਆਂ ਪੋਸਟਾਂ ਨੇ, ਉਹਨਾਂ ਦਾ ਵੀ 8 ਜਿਹੜਾ ਬਟਾ 23 ਇਸ਼ਤਿਹਾਰ ਨੰਬਰ ਹੈ ਜੀ। ਤੇ clerk ਐਂਡ ਸਟੋਰ ਕੀਪਰ ਦੀ ਜਿਹੜੀ ਪੋਸਟ ਆ 5/2024, ਇਹਨਾਂ ਦੇ ਇਸ਼ਤਿਹਾਰ ਨੰਬਰ ਨੇ। ਇਹਨਾਂ ਦਾ ਸਾਰੀਆਂ ਪੋਸਟਾਂ ਦਾ ਜਿਹੜਾ ਕਿ ਇਕੱਠਾ ਹੀ ਪੇਪਰ ਜਿਹੜਾ ਕਿ 22/12/2024 ਨੂੰ ਹੋਣਾ। ਤੇ ਇਹਨਾਂ ਨੇ ਇੱਥੇ ਲਿਖਿਆ ਹੋਇਆ, "You are advised to revisit the website." ਤੁਸੀਂ ਇੱਥੋਂ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ ਤੇ ਬਾਈ ਰੋਲ ਨੰਬਰ ਵੀ ਕਰ ਸਕਦੇ ਹੋ। ਤੁਹਾਨੂੰ ਮੇਲ ਤੇ ਰੋਲ ਨੰਬਰ ਆ ਚੁੱਕਿਆ ਹੋਣਾ ਜਾਂ ਤੁਹਾਨੂੰ ਟੈਕਸਟ ਮੈਸੇਜ ਆ ਗਿਆ ਹੋਣਾ, ਜਿਹੜਾ ਤੁਸੀਂ ਨੰਬਰ ਦਿੱਤਾ ਸੀ, ਮੋਬਾਈਲ ਨੰਬਰ ਦਿੱਤਾ ਸੀ, ਉੱਤੇ ਟੈਕਸਟ ਮੈਸੇਜ ਆ ਗਿਆ ਹੋਣਾ ਤੇ ਜਾਂ ਫਿਰ ਤੁਸੀਂ ਐਪਲੀਕੇਸ਼ਨ ਨੰਬਰ, ਫਾਰਮ ਭਰਨ ਵੇਲੇ ਤੁਹਾਨੂੰ ਐਪਲੀਕੇਸ਼ਨ ਨੰਬਰ ਮਿਲਿਆ ਹੋਣਾ, ਉਹ ਨੰਬਰ ਭਰ ਕੇ ਤੁਸੀਂ ਇੱਥੋਂ ਡਾਊਨਲੋਡ ਕਰ ਸਕਦੇ ਹੋ। ਤਾਂ ਇਹਨਾਂ ਨੇ ਕਿਹਾ ਕਿ ਜਦੋਂ ਜਿਹੜਾ ਕਿ ਐਡਮਿਟ ਕਾਰਡ ਹੈਗਾ, ਉਹ ਤਾਂ ਡਾਊਨਲੋਡ ਹੋ ਜਾਊਗਾ ਇੱਥੋਂ, ਪਰ ਐਗਜ਼ਾਮ ਸੈਂਟਰ ਹੈ ਜਿਹੜਾ ਕਿ ਉਹ ਤੁਹਾਨੂੰ 2 ਦਿਨ ਪਹਿਲਾਂ ਅਨਾਉਂਸ ਕੀਤਾ ਜਾਊਗਾ। ਤੁਹਾਨੂੰ ਫਿਰ ਤੋਂ ਇਸੇ ਵੈਬਸਾਈਟ ਤੇ ਆ ਕੇ ਆਪਣਾ ਐਗਜ਼ਾਮ ਸੈਂਟਰ ਜਿਹੜਾ ਕਿ ਉਹ ਚੈੱਕ ਕਰਨਾ ਪਏਗਾ। ਤਾਂ ਐਡਮਿਟ ਕਾਰਡ ਨੂੰ ਕਿੱਦਾਂ ਡਾਊਨਲੋਡ ਕਰਨਾ, ਤੁਹਾਨੂੰ ਇੱਕ ਕੈਂਡੀਡੇਟ ਦਾ ਐਡਮਿਟ ਕਾਰਡ ਨੂੰ ਡਾਊਨਲੋਡ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ ਜੀ। Download admit card by application number ਰਾਹੀਂ ਅਸੀਂ ਕਰਾਂਗੇ। ਇੱਥੇ ਕਲਿੱਕ ਕਰਾਂਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਇੱਥੇ ਅਸੀਂ ਐਪਲੀਕੇਸ਼ਨ ਨੰਬਰ ਭਰਨਾ ਹੈ। ਇੱਥੇ ਕੈਂਡੀਡੇਟ the date of birth ਭਰਨੀ ਆ। ਉਸ ਤੋਂ ਬਾਅਦ ਜਨਰੇਟ ਐਡਮਿਟ ਕਾਰਡ ਤੇ ਕਲਿੱਕ ਕਰ ਦੇਣਾ ਜੀ। ਜਿਵੇਂ ਅਸੀਂ ਡਿਟੇਲ ਨੂੰ ਫਿਲ ਕਰਕੇ ਜਨਰੇਟ ਐਡਮਿਟ ਕਾਰਡ ਤੇ ਕਲਿੱਕ ਕਰਦੇ ਹਾਂ, ਤਾਂ ਸਾਡਾ ਐਡਮਿਟ ਕਾਰਡ ਆ ਜਿਹੜਾ ਕੋਈ ਨੀਚੇ ਇੱਥੇ ਜਨਰੇਟ ਹੋ ਜਾਣਾ ਜੀ। ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਐਗਜ਼ਾਮ ਸਿਟੀ ਤਾਂ ਦੱਸਿਆ ਹੋਇਆ, ਪਰ ਵੈਨੂ ਨਹੀਂ ਦੱਸੀ ਹੋਈ। ਐਗਜ਼ਾਮ ਸੈਂਟਰ ਜਿੱਥੇ ਤੁਹਾਡਾ ਪੇਪਰ ਹੋਣਾ, ਉਹ ਲੋਕੇਸ਼ਨ ਨਹੀਂ ਦੱਸੀ ਹੋਈ। ਉਹ ਤੁਸੀਂ ਜਿਹੜਾ ਕਿ ਪੇਪਰ ਤੋਂ 2 ਦਿਨ ਪਹਿਲਾਂ 20/12/2024 ਨੂੰ ਸਵੇਰ 10 ਵਜੇ ਤੁਸੀਂ ਚੈੱਕ ਕਰ ਸਕਦੇ ਹੋ। ਤੁਹਾਡਾ ਇੱਥੇ ਐਗਜ਼ਾਮ ਸੈਂਟਰ ਵੀ ਦੱਸ ਦਿੱਤਾ ਜਾਊਗਾ। ਜਿਵੇਂ ਕਿ ਇੱਥੇ 22/12 ਨੂੰ ਐਗਜ਼ਾਮ ਆ, ਐਗਜ਼ਾਮ ਦਾ ਟਾਈਮ ਦਿੱਤਾ ਹੈ, ਸਟਾਰਟ ਟਾਈਮ, ਰਿਪੋਰਟਿੰਗ ਟਾਈਮ ਵਗੈਰਾ ਡਿਟੇਲ ਸਾਰੀ ਦਿੱਤੀ ਹੋਈ ਹੈ। ਤਾਂ ਤੁਸੀਂ ਫਿਰ ਤੋਂ ਇਸੇ ਵੈਬਸਾਈਟ ਤੇ ਆਉਣਾ ਪੇਪਰ ਤੋਂ 2 ਦਿਨ ਪਹਿਲਾਂ, ਤਾਂ ਤੁਸੀਂ ਆਪਣਾ ਐਡਮਿਟ ਕਾਰਡ ਡਾਊਨਲੋਡ ਕਰ ਲੈਣਾ ਜੀ। ਇੱਥੋਂ ਤੁਸੀਂ ਡਾਊਨਲੋਡ ਵੀ ਕਰ ਸਕਦੇ ਹੋ। ਦੋਸਤੋ, ਇੰਨੀ ਕੁ ਇਨਫੋਰਮੇਸ਼ਨ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.